ਅਸੀਂ ਬਹੁਤ ਵਾਰ ਸਰਵਣ ਕੀਤਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ ਔਰ ਦੋ ਤੇਗਾਂ ਧਾਰਨ ਕਰਦੇ ਹੈ, miri piri ਦੇ ਮਾਲਕ ਬਣ ਜਾਂਦੇ ਹੈ। ਲੇਕਿਨ ਇਹ ਗੱਲ ਜਿਹੜੀ ਉਹ ਅਧੂਰੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨਾਲ ਸੰਬੰਧਿਤ ਚਾਰ ਦਿਹਾੜੇ ਜਿਹੜੇ ਉਹ ਵੱਖੋ ਵੱਖਰੇ ਹੈ। ਉਹ ਕਿਹੜੇ-ਕਿਹੜੇ ਦਿਹਾੜੇ ਹੈ, ਆਪਾਂ ਉਹਨਾਂ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਛੇਵੇਂ ਸਤਿਗੁਰੂ ਗੁਰਤਾ ਗੱਦੀ ਤੇ ਸੁਸ਼ੋਭਿਤ ਹੁੰਦੇ ਹੈ। ਜੇਕਰ ਉਹਨਾਂ ਦੇ ਜੀਵਨ ਦੀ ਗੱਲ ਕਰੀਏ ਤਾਂ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਗ੍ਰਹਿ ਵਿਖੇ ਮਾਤਾ ਗੰਗਾ ਜੀ ਦੇ ਘਰ ਗੁਰੂ ਕੀ ਵਡਾਲੀ ਵਿਖੇ ਉਹਨਾਂ ਦਾ ਪਾਵਨ ਪ੍ਰਕਾਸ਼ ਹੁੰਦਾ ਹੈ। ਬਚਪਨ ਦੇ ਵਿੱਚ ਹੀ ਉਹਨਾਂ ਨੂੰ ਮਾਰਨ ਦੇ ਵਾਸਤੇ ਪ੍ਰਿਥੀ ਚੰਦ ਦੇ ਵੱਲੋਂ ਯਤਨ ਕੀਤਾ ਜਾਂਦਾ ਹੈ, ਪਰ ਚਾਰ ਹਮਲੇ ਕਰਨ ਦੇ ਬਾਵਜੂਦ ਵੀ ਅਕਾਲ ਪੁਰਖ ਵਾਹਿਗੁਰੂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੀ ਰੱਖਿਆ ਕੀਤੀ ਸੀ। ਜਿਸ ਵੇਲੇ ਦੇ ਨਾਲ ਥੋੜ੍ਹੇ ਵੱਡੇ ਹੁੰਦੇ ਆ ਤੇ ਉਹਨਾਂ ਦੇ ਤਨ ਦੇ ਉੱਪਰ ਚੇਚਕ ਨਿਕਲ ਆਉਂਦੀ ਹੈ, ਜਿਹਨੂੰ ਭਾਰਤੀ ਲੋਕ ਸੀਤਲਾ ਕਹਿੰਦੇ ਆ। ਔਰ ਮੰਨਿਆ ਜਾਂਦਾ ਕਿ ਸੀਤਲਾ ਜਿਹੜੀ ਉਹਨੂੰ ਮਾਤਾ ਦੇ ਰੂਪ ਵਿੱਚ ਪੂਜਿਆ ਜਾਂਦਾ ਸੀ। ਤੇ ਉਦੋਂ ਵੀ ਜਿਹੜੇ ਪੁਰਾਣੇ ਲੋਕ ਸਨ, ਜਿਹੜੇ ਵਹਿਮਾਂ ਭਰਮਾਂ 'ਚ ਵਿਸ਼ਵਾਸ ਰੱਖਦੇ ਸੀ, ਉਹਨਾਂ ਨੇ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਆਣ ਕੇ ਕਿਹਾ ਕਿ ਬਾਲ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਜਿਹੜਾ ਉਹ ਸੀਤਲਾ ਮੰਦਿਰ ਦੇ ਵਿੱਚ ਲੈ ਕੇ ਜਾਣਾ ਚਾਹੀਦਾ ਹੈ ਔਰ ਲੱਸੀ ਪਾਉਣੀ ਚਾਹੀਦੀ ਹੈ ਬੇਰੀ ਦੇ ਕੋਲ ਜਾ ਕੇ, ਤਾਂ ਕਿ ਸੀਤਲਾ ਠੀਕ ਹੋ ਜਾਵੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਨਾ ਤੇ ਮੰਦਿਰ ਦੇ ਵਿੱਚ ਲਿਜਾਇਆ ਗਿਆ ਤੇ ਨਾ ਹੀ ਕੋਈ ਜਿਹੜੀ ਹੈ ਉਹ ਲੱਸੀ ਪਾਈ ਗਈ, ਬਲਕਿ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ, ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਨਗੇ, ਸੀਤਲਾ ਤੇ ਰਾਖਿਆ ਬਿਵਹਾਰੀ। ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਦੀ ਸੀਤਲਾ ਜਿਹੜੀ ਉਹ ਠੀਕ ਹੋ ਜਾਂਦੀ ਹੈ। ਫਿਰ ਉਸ ਵੇਲੇ ਦੇ ਨਾਲ ਉਹਨਾਂ ਨੂੰ ਜਿਹੜੀ ਹੈ ਉਹ ਵਿਦਿਆ ਮੁਹੱਈਆ ਕਰਵਾਈ ਜਾਂਦੀ ਹੈ। ਉਹਨਾਂ ਨੂੰ ਗੁਰਮੁਖੀ, ਗੁਰਬਾਣੀ ਦੀ ਸੰਥਿਆ, ਅਰਬੀ, ਫਾਰਸੀ, ਸੰਸਕ੍ਰਿਤ, ਇਹਦੇ ਤੋਂ ਇਲਾਵਾ ਉਹਨਾਂ ਨੂੰ ਜਿਹੜੀ ਸ਼ਸਤਰ ਵਿਦਿਆ ਸਿਖਾਈ ਜਾਂਦੀ ਹੈ, ਕਿਉਂਕਿ ਗੁਰੂ ਅਰਜਨ ਸਾਹਿਬ ਜਾਣਦੇ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਸ਼ਸਤਰਧਾਰੀ ਹੋਣਾ ਪਵੇਗਾ, ਤਾਂ ਪਹਿਲਾਂ ਹੀ ਉਹਨਾਂ ਨੇ ਆਪਣੇ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਜਿਹੜੀ ਸ਼ਸਤਰ ਵਿਦਿਆ ਮੁਹੱਈਆ ਕਰਵਾ ਦਿੱਤੀ ਸੀ। ਇਤਿਹਾਸ ਕਹਿੰਦਾ ਕਿ 64 ਪ੍ਰਕਾਰ ਦੀ ਵਿਦਿਆ ਜਿਹੜੀ ਹੈ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਮੁਹੱਈਆ ਕਰਵਾਈ ਗਈ ਔਰ ਇਹ ਸਾਰੀ ਵਿਦਿਆ ਦੀ ਦਾਤ ਬਾਬਾ ਬੁੱਢਾ ਸਾਹਿਬ ਜੀ ਨੇ ਉਹਨਾਂ ਨੂੰ ਬਖਸ਼ਿਸ਼ ਕੀਤੀ ਸੀ। ਤਾਂ ਸਮਾਂ ਆਉਂਦਾ ਹੈ ਜਿਸ ਵੇਲੇ ਦੇ ਨਾਲ ਅਕਬਰ ਦੀ ਮੌਤ ਤੋਂ ਬਾਅਦ ਜਹਾਂਗੀਰ ਤਖਤ ਦੇ ਉੱਪਰ ਬੈਠਦਾ ਹੈ ਔਰ ਜਿਹੜੇ ਕੱਟੜਪੰਥੀ ਸਨ ਉਹਨਾਂ ਦੇ ਮਗਰ ਲੱਗ ਕੇ ਜਹਾਂਗੀਰ ਨੇ ਆਪਣੇ ਪੁੱਤਰ ਖੁਸਰੋ ਦੀ ਬਗਾਵਤ ਦਾ ਇਲਜ਼ਾਮ ਲਾ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਸ਼ਹੀਦ ਕਰਨ ਦਾ ਐਲਾਨ ਕੀਤਾ ਸੀ। ਜਿਸ ਵੇਲੇ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੂੰ ਪਤਾ ਲੱਗਦਾ ਹੈ ਲਾਹੌਰ ਦੀ ਧਰਤੀ ਤੇ ਸਤਿਗੁਰੂ ਜਾਣ ਲੱਗਦੇ ਹੈ, ਤਾਂ ਸ਼ਹੀਦ ਹੋਣ ਜਾਣ ਤੋਂ ਪਹਿਲਾਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕੋਠਾ ਸਾਹਿਬ ਵਾਲੀ ਜਗ੍ਹਾ ਦੇ ਉੱਪਰ Sikh ਸੰਗਤਾਂ ਨੂੰ ਇਕੱਤਰ ਕੀਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕੀਤਾ ਗਿਆ।
ਉਸ ਵੇਲੇ ਦੇ ਨਾਲ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕਰਨ ਤੋਂ ਬਾਅਦ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਕਿਹਾ, ਅਸੀਂ ਚੱਲੇ ਹਾਂ, ਪਰਤ ਕੇ ਵਾਪਸ ਨਹੀਂ ਆਉਣਾ। ਅੱਜ ਤੋਂ ਬਾਅਦ ਜਿਹੜਾ ਛੇਵਾਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੋਣਗੇ, ਇਹਨੂੰ ਸਾਡਾ ਹੀ ਤੁਸੀਂ ਰੂਪ ਜਾਣਨਾ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨਾਲ ਸੰਬੰਧਿਤ ਇਹ ਪਹਿਲਾ ਦਿਹਾੜਾ ਸੀ ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਤੋਂ ਪਹਿਲਾਂ ਹੀ ਜਿਹੜਾ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕੀਤਾ ਸੀ। ਜੇਕਰ ਕੋਠਾ ਸਾਹਿਬ ਦੀ ਗੱਲ ਕਰੀਏ ਤਾਂ ਕੋਠਾ ਸਾਹਿਬ ਜਿਸ ਵੇਲੇ ਦੇ ਨਾਲ ਅੰਮ੍ਰਿਤਸਰ ਪਾਵਨ ਸਰੋਵਰ ਜਿਹੜਾ ਉਹ ਬਣਾਇਆ ਗਿਆ ਸੀ ਤੇ ਉਹਦੇ ਵਿੱਚੋਂ ਜਿਹੜੀ ਕੱਚੀ ਮਿੱਟੀ ਨਿਕਲੀ ਸੀ, ਉਸ ਕੱਚੀ ਮਿੱਟੀ ਦੇ ਨਾਲ ਜਿਹੜਾ ਇੱਕ ਕੋਠਾ ਸਾਹਿਬ ਤਿਆਰ ਕੀਤਾ ਸੀ। ਜਦੋਂ ਗੁਰੂ ਅਰਜਨ ਸਾਹਿਬ ਮਹਾਰਾਜ ਨੇ sri darbar sahib ਦੇ ਅੰਦਰ ਆਦਿ ਸ਼੍ਰੀ guru granth sahib ਜੀ ਦਾ ਪ੍ਰਕਾਸ਼ ਕੀਤਾ ਸੀ ਤਾਂ ਉਹਦਾ ਸੁੱਖ ਆਸਣ ਵੀ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਹੀ ਕੀਤਾ ਗਿਆ ਸੀ। ਇਸੇ ਹੀ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਗੁਰਤਾ ਗੱਦੀ ਦੇ ਉੱਪਰ ਸੁਸ਼ੋਭਿਤ ਕੀਤਾ ਗਿਆ ਸੀ। ਇੱਕ ਗੱਲ ਹੋਰ ਬੜੀ ਕਾਬਲੇ ਗੌਰ ਹੈ ਕਿ ਹਰ ਗੁਰੂ ਸਾਹਿਬਾਨ ਨੇ ਆਪਣੇ ਜੀਂਦਿਆਂ ਜੀ, ਭਾਵ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਹੀ ਅਗਲੇ ਗੁਰੂ ਨੂੰ ਜਿਹੜਾ ਗੁਰਤਾ ਗੱਦੀ ਤੇ ਸੁਸ਼ੋਭਿਤ ਕੀਤਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਜੋਤੀ ਜੋਤ ਸਮਾਉਣ ਤੋਂ ਪਹਿਲਾਂ ਗੁਰੂ ਅੰਗਦ ਸਾਹਿਬ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕੀਤਾ ਸੀ। ਇਦਾਂ ਹੀ ਗੁਰੂ ਅੰਗਦ ਸਾਹਿਬ ਮਹਾਰਾਜ ਨੇ, ਕੇਵਲ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਸਨ ਜਿਨ੍ਹਾਂ ਨੇ ਦਿੱਲੀ ਦੀ ਧਰਤੀ ਦੇ ਉੱਪਰ ਐਲਾਨ ਕਰ ਦਿੱਤਾ ਸੀ ਕਿ ਅਗਲਾ ਗੁਰੂ ਜਿਹੜਾ ਉਹ ਬਕਾਲੇ ਦੀ ਧਰਤੀ ਦੇ ਉੱਪਰ ਹੈ, ਤੇ ਸਿੱਖਾਂ ਨੇ ਆਣ ਕੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਗੁਰਤਾ ਗੱਦੀ ਦੀ ਰਸਮ ਅਦਾ ਕੀਤੀ ਸੀ। ਇਸੇ ਤਰ੍ਹਾਂ ਦੇ ਨਾਲ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਸ਼ਹਾਦਤ ਤੋਂ ਪਹਿਲਾਂ, ਭਾਵ ਜਾਣ ਤੋਂ ਪਹਿਲਾਂ ਹੀ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰ ਦਿੱਤਾ ਸੀ। ਫਿਰ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ 1606 ਈਸਵੀ ਦੇ ਵਿੱਚ 30 ਮਈ ਨੂੰ ਜਿਹੜਾ ਵਾ ਉਹ ਲਾਹੌਰ ਦੀ ਧਰਤੀ ਦੇ ਉੱਪਰ ਸ਼ਹੀਦ ਹੋ ਜਾਂਦੇ ਆ। ਜਦੋਂ ਉਹਨਾਂ ਦੀ ਸ਼ਹਾਦਤ ਦੀ ਖਬਰ ਜਿਹੜੀ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆਉਂਦੀ ਹੈ ਤਾਂ ਫਿਰ ਉਸ ਵੇਲੇ ਦੇ ਨਾਲ ਦੂਸਰਾ ਜਿਹੜਾ ਸਮਾਗਮ ਹੁੰਦਾ, ਉਹ ਸਮਾਗਮ ਸੀ ਦਸਤਾਰਬੰਦੀ ਦਾ ਸਮਾਗਮ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਸ ਵੇਲੇ ਦੇ ਨਾਲ ਕੋਈ ਪਿਤਾ ਅਕਾਲ ਚਲਾਣਾ ਕਰ ਜਾਵੇ, ਚੜ੍ਹਾਈ ਕਰ ਜਾਵੇ, ਤਾਂ ਫਿਰ ਉਹਦੇ ਦਸਵੇਂ ਦੇ ਉੱਪਰ ਜਿਹੜਾ ਉਹਦੇ ਪੁੱਤਰ ਨੂੰ ਦਸਤਾਰ ਸਜਾਈ ਜਾਂਦੀ ਹੈ। ਇਹਦਾ ਭਾਵ ਹੁੰਦਾ ਕਿ ਘਰ ਦੀ ਜ਼ਿੰਮੇਵਾਰੀ ਪੁੱਤਰ ਨੂੰ ਦਿੱਤੀ ਜਾਂਦੀ ਹੈ। ਤਾਂ ਇੱਕ ਇਹ ਵੀ ਮੰਨ ਲਿਆ ਜਾਵੇ ਕਿ ਘਰ ਦੀ ਜ਼ਿੰਮੇਵਾਰੀ ਦੀ ਦਸਤਾਰ ਔਰ ਗੁਰਤਾ ਗੱਦੀ ਦੀ ਦਸਤਾਰ, ਜਿਸ ਵੇਲੇ ਦੇ ਨਾਲ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹੀਦ ਹੋ ਜਾਂਦੇ ਹੈ, ਫਿਰ ਕੋਠਾ ਸਾਹਿਬ ਵਾਲੀ ਥਾਂ ਦੇ ਉੱਪਰ ਦਸਤਾਰਬੰਦੀ ਦਾ ਸਮਾਗਮ ਜਿਹੜਾ ਹੁੰਦਾ ਹੈ ਔਰ ਬਾਬਾ ਬੁੱਢਾ ਸਾਹਿਬ ਜੀ ਜਿਹੜੇ ਅਰਦਾਸ ਕਰਦੇ ਆ ਔਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੂੰ ਦਸਤਾਰ ਸਜਾਈ ਜਾਂਦੀ ਹੈ, ਭਾਵ ਸਤਿਗੁਰੂ ਗੁਰਤਾ ਗੱਦੀ ਤੇ ਸੁਸ਼ੋਭਿਤ ਹੋ ਜਾਂਦੇ ਹੈ। ਫਿਰ ਜਿਹੜੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਥੋੜ੍ਹੇ ਸਮੇਂ ਵਾਸਤੇ ਭਾਈ ਕੀ ਡਰੌਲੀ ਦੀ ਧਰਤੀ ਦੇ ਉੱਪਰ ਚਲੇ ਜਾਂਦੇ ਆ, ਕਿਉਂਕਿ ਲਾਹੌਰ ਦਾ ਸੂਬੇਦਾਰ ਮੁਰਤਜ਼ਾ ਖਾਂ ਔਰ ਇੱਥੋਂ ਤੱਕ ਐਲਾਨ ਕੀਤਾ ਹੋਇਆ ਸੀ ਬਾਦਸ਼ਾਹ ਜਹਾਂਗੀਰ ਨੇ ਕਿ ਗੁਰੂ ਅਰਜਨ ਸਾਹਿਬ ਮਹਾਰਾਜ ਦਾ ਘਰ ਘਾਟ ਜਿਹੜਾ ਉਹਨੂੰ ਜ਼ਬਤ ਕਰ ਲਿਆ ਜਾਏ। ਤਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਾਹਮਣੇ ਦੋ ਹੀ ਰਸਤੇ ਸੀ, ਜਾਂ ਤੇ ਟਕਰਾ ਕੇ ਹਕੂਮਤ ਦੇ ਨਾਲ Sikh ਲਹਿਰ ਨੂੰ ਖਤਮ ਕਰ ਦਿੰਦੇ, ਤਾਂ ਜਾਂ ਫਿਰ ਜਿਹੜਾ ਚੁੱਪ ਕਰਕੇ ਬੈਠ ਜਾਂਦੇ, ਜਿਵੇਂ ਗੁਰੂ ਅਰਜਨ ਸਾਹਿਬ ਮਹਾਰਾਜ ਤੋਂ ਪਹਿਲੇ ਸ਼ਹੀਦ ਜਿਹੜੇ ਹੋਏ ਹੈ ਉਹਨਾਂ ਦੇ ਪੈਰੋਕਾਰ ਚੁੱਪ ਕਰਕੇ ਬੈਠ ਗਏ। ਪਰ ਸਤਿਗੁਰੂ ਨਾ ਤੇ ਚੁੱਪ ਕਰਕੇ ਬੈਠੇ, ਨਾ ਹੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ Sikh ਲਹਿਰ ਨੂੰ ਹਕੂਮਤ ਦੇ ਨਾਲ ਟਕਰਾ ਕੇ ਖਤਮ ਕਰਵਾਇਆ, ਬਲਕਿ ਇੱਕ ਨਿਆਰਾ ਰਸਤਾ ਜਿਹੜਾ ਉਹ ਤਿਆਰ ਕੀਤਾ। ਸਹਿਜੇ ਸਹਿਜੇ ਤਿਆਰੀ ਕਰਨੀ ਆਰੰਭ ਕੀਤੀ। Sikh ਲਹਿਰ ਦੇ ਜਜ਼ਬਾਤਾਂ ਨੂੰ ਵੀ ਸਤਿਗੁਰੂ ਨੇ ਕਬਜ਼ੇ ਵਿੱਚ ਰੱਖਿਆ ਔਰ ਨਾਲੇ ਜਿਹੜਾ ਸੀ ਉਹਨਾਂ ਨੂੰ ਬਚਾਉਣਾ ਵੀ ਕੀਤਾ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਥੋੜਾ ਸਮਾਂ ਭਾਈ ਕੀ ਡਰੌਲੀ ਦੀ ਧਰਤੀ ਦੇ ਉੱਪਰ ਚਲੇ ਗਏ, ਪਰਤ ਕੇ ਫਿਰ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਆਉਂਦੇ ਹੈ। ਫਿਰ ਸਤਿਗੁਰੂ ਆਪਣੇ ਪਾਵਨ ਸਥਾਨ ਗੁਰਦੁਆਰਾ ਗੁਰੂ ਕਾ ਮਹਿਲ ਹੈ, ਜਿੱਥੇ ਇੱਥੇ ਸਤਿਗੁਰਾਂ ਦੀ ਰਿਹਾਇਸ਼ ਹੁੰਦੀ ਸੀ, ਇੱਥੋਂ ਮਹਾਰਾਜ ਇੱਕ ਦਿਨ ਤੁਰਦੇ ਹੈ, ਨਾਲ ਉਹਨਾਂ ਦੇ ਬਾਬਾ ਬੁੱਢਾ ਸਾਹਿਬ ਜੀ ਹੈ, ਭਾਈ ਗੁਰਦਾਸ ਸਾਹਿਬ ਤੇ ਹੋਰ ਗੁਰੂ ਕੇ Sikh ਹੈ। ਸਾਰਿਆਂ ਤੋਂ ਪਹਿਲਾਂ sri darbar sahib ਜੀ ਦੇ ਅੰਦਰ ਜਾ ਕੇ ਨਮਸਕਾਰ ਕਰਦੇ ਹੈ, ਪਰਿਕਰਮਾ ਕਰਦੇ ਹੈ। ਪਰਿਕਰਮਾ ਕਰਨ ਤੋਂ ਬਾਅਦ sri darbar sahib ਦੇ ਐਨ ਸਾਹਮਣੇ ਤੇ ਕੋਠਾ ਸਾਹਿਬ ਦੇ ਖੱਬੇ ਪਾਸੇ ਜਿਹੜਾ ਹੈ ਪਹਿਲਾਂ ਤੋਂ ਥਾਂ ਸਾਫ਼ ਕਰਕੇ ਰੱਖਿਆ ਹੋਇਆ ਸੀ, ਉੱਥੇ ਇੱਟਾਂ ਪਈਆਂ ਹੋਈਆਂ ਸੀ, ਚੂਨਾ ਪਿਆ ਹੋਇਆ ਸੀ। ਸਤਿਗੁਰਾਂ ਨੇ ਆਣ ਕੇ ਅਰਦਾਸਾ ਸੋਧਿਆ ਏ। ਅਰਦਾਸਾ ਸੋਧਣ ਤੋਂ ਬਾਅਦ ਆਪਣੇ ਕਰ ਕਮਲਾਂ ਦੇ ਨਾਲ ਇੱਕ ਇੱਟ ਚੁੱਕੀ ਹੈ ਤਾਂ ਸਤਿਗੁਰਾਂ ਨੇ ਟਿਕਾਈ, ਬਾਕੀ ਦੀਆਂ ਇੱਟਾਂ ਜਿਹੜੀਆਂ ਸੀ ਭਾਈ ਗੁਰਦਾਸ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਨੇ ਲਾਈਆਂ ਔਰ ਇਹਨੂੰ ਜਿਹੜਾ ਸੀ ਇੱਕ ਥੜੇ ਦੇ ਰੂਪ ਵਿੱਚ ਤਿਆਰ ਕੀਤਾ, ਜਿਹਨੂੰ ਆਪਾਂ ਅਕਾਲ ਬੁੰਗਾ ਕਹਿੰਦੇ ਆ ਔਰ ਅੱਜ ਕੱਲ੍ਹ sri akal takht sahib ਕਿਹਾ ਜਾਂਦਾ ਹੈ। ਤਾਂ ਸਾਡੇ ਇਤਿਹਾਸ ਦੇ ਪਾਵਨ ਬਚਨ ਹੈ, ਕਿਸੀ ਰਾਜ ਨੇ ਹਾਥ ਲਗਾਇਓ ਬੂਢਾ ਔਰ ਗੁਰਦਾਸ ਬਣਾਇਓ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਕਰ ਕਮਲਾਂ ਨਾਲ, ਭਾਈ ਗੁਰਦਾਸ ਸਾਹਿਬ ਤੇ ਬਾਬਾ ਬੁੱਢਾ ਸਾਹਿਬ ਨੇ ਮਿਲ ਕੇ ਅਕਾਲ ਤਖਤ ਸਾਹਿਬ ਦੀ ਜਿਹੜੀ ਉਸਾਰੀ ਕੀਤੀ ਹੈ। ਉਸ ਵੇਲੇ ਦੇ ਨਾਲ ਅਕਾਲ ਤਖਤ ਸਾਹਿਬ ਕੇਵਲ ਇੱਕ ਥੜੇ ਦੇ ਰੂਪ ਵਿੱਚ ਸੀ। ਇਹਦੀ ਲੰਬਾਈ ਜਿਹੜੀ 14 ਫੁੱਟ, ਇਹਦੀ ਚੌੜਾਈ 8 ਫੁੱਟ ਤੇ ਧਰਤੀ ਦੇ ਤਲ ਤੋਂ ਉਚਾਈ ਜਿਹੜੀ ਹੈ ਉਹ 7 ਫੁੱਟ ਰੱਖੀ ਜਾਂਦੀ ਹੈ। ਨਾ ਜਿਸ ਵੇਲੇ ਦੇ ਨਾਲ ਤਖਤ ਸਾਹਿਬ ਜਿਹੜਾ ਉਹ ਤਿਆਰ ਹੋ ਜਾਂਦਾ ਹੈ, ਫਿਰ ਇਹ ਤੀਸਰਾ ਸਮਾਗਮ ਸੀ। ਇੱਕ ਚੌਥਾ ਸਮਾਗਮ ਫਿਰ ਰੱਖਿਆ ਜਾਂਦਾ ਹੈ, ਉਹ ਸਮਾਗਮ ਸੀ ਤਖਤ ਨਿਸ਼ਾਨੀ, ਭਾਵ ਜਿਹਨੂੰ ਆਪਾਂ ਕਹਿੰਦੇ ਸ਼ਸਤਰ ਧਾਰਨ ਦਿਵਸ, ਜਿਹਨੂੰ ਆਪਾਂ ਕਹਿੰਦੇ miri piri ਦਿਵਸ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਦੂਰ ਦੂਰ ਤੱਕ Sikh ਸੰਗਤਾਂ ਨੂੰ ਹੁਕਮਨਾਮੇ ਭੇਜ ਦਿੱਤੇ ਕਿ ਤੁਸੀਂ ਸਾਰੇ ਆਓ ਔਰ sri akal takht sahib ਦੇ ਉੱਪਰ ਆਣ ਕੇ ਇਕੱਤਰ ਹੋਵੋ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜਿਹੜੇ ਆ ਉਹ ਤਖਤ ਸਾਹਿਬ ਤੇ ਬਿਰਾਜਮਾਨ ਹੋਣਗੇ। ਵੱਡੀ ਗਿਣਤੀ ਵਿੱਚ Sikh ਸੰਗਤਾਂ ਜਿਹੜੀਆਂ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਪਹੁੰਚਦੀਆਂ। ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਆਉਂਦੇ ਆ, ਆਣ ਕੇ ਸਤਿਗੁਰੂ ਉਸ ਤਖਤ ਸਾਹਿਬ ਦੇ ਉੱਪਰ ਸ਼ੋਭਨੀਕ ਹੁੰਦੇ ਆ। ਪਿੱਠ ਦੇ ਉੱਪਰ ਉਹਨਾਂ ਨੇ ਇੱਕ ਸੁੰਦਰ ਢਾਲ ਪਹਿਨੀ ਹੋਈ ਸੀ, ਉੱਪਰ ਜਿਹੜਾ ਸੀ ਉਹ ਭੱਥਾ ਪਾਇਆ ਹੋਇਆ ਸੀ, ਭੱਥੇ ਦੇ ਵਿੱਚ ਤੀਰ ਸ਼ੋਭਨੀਕ ਸਨ। ਇੱਕ ਹੱਥ ਦੇ ਵਿੱਚ ਮਹਾਰਾਜ ਨੇ ਤੀਰ ਕਮਾਨ ਪਕੜਿਆ ਸੀ। ਬਾਬਾ ਬੁੱਢਾ ਸਾਹਿਬ ਜੀ ਆਉਂਦੇ ਐ, ਦੋ ਤੇਗਾਂ ਲੈ ਕੇ ਆਉਂਦੇ ਐ, ਸਤਿਗੁਰਾਂ ਦੇ ਗਲ ਦੇ ਵਿੱਚ ਦੋ ਤੇਗਾਂ ਧਾਰਨ ਕਰਵਾਉਂਦੇ ਐ, ਇੱਕ ਮੀਰੀ ਦੀ ਐ, ਇੱਕ ਪੀਰੀ ਦੀ ਐ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਕਿਹਾ, ਅਸੀਂ ਇਸ ਮੀਰੀ ਦੀ ਤੇਗ ਨਾਲ ਮੀਰਾਂ ਦੀ ਮੀਰੀ ਖੋਹ ਲੈਣੀ ਹੈ ਤੇ ਪੀਰਾਂ ਦੀ ਪੀਰੀ ਨੂੰ ਖੋਹ ਲੈਣਾ ਹੈ।
miri piri ਦਾ ਭਾਵ ਹੁੰਦਾ ਹੈ, ਇਹ ਫਾਰਸੀ ਭਾਸ਼ਾ ਦੇ ਸ਼ਬਦ ਹੈ। ਮੀਰ ਸ਼ਬਦ ਤੋਂ ਮੀਰੀ ਸ਼ਬਦ ਲਿਆ ਗਿਆ ਹੈ ਤੇ ਪੀਰ ਸ਼ਬਦ ਤੋਂ ਪੀਰੀ ਸ਼ਬਦ ਲਿਆ ਗਿਆ। ਮੀਰ ਦਾ ਭਾਵ ਹੁੰਦਾ ਹੈ ਤਾਕਤਵਰ, ਰਾਜਨੀਤਿਕ, ਜਿਹਦੇ ਕੋਲ ਧਨ ਦੌਲਤ ਹੋਵੇ, ਜਿਹਦੇ ਕੋਲ ਤਾਕਤ ਹੋਵੇ, ਜਿਹਦੇ ਕੋਲ ਸੱਤਾ ਹੋਵੇ। ਪੀਰੀ ਦਾ ਭਾਵ ਹੁੰਦਾ ਜਿਹੜਾ ਧਾਰਮਿਕ ਬੰਦਾ ਹੋਵੇ, ਬਜ਼ੁਰਗ ਹੋਵੇ, ਗੁਰੂ ਹੋਵੇ, ਉਹਨੂੰ ਪੀਰ ਕਿਹਾ ਜਾਂਦਾ। ਸਤਿਗੁਰਾਂ ਨੇ miri ਤੇ ਪੀਰੀ ਨੂੰ ਇਕੱਠਿਆਂ ਕੀਤਾ। ਗੁਰੂ ਨਾਨਕ ਸਾਹਿਬ ਦੇ ਘਰ ਤੋਂ ਪਹਿਲਾਂ miri piri ਸੀ, ਪਰ ਵੱਖੋ ਵੱਖਰੀ ਸੀ। ਜਿਹੜਾ ਧਾਰਮਿਕ ਬੰਦਾ ਸੀ ਉਹਦੇ ਕੋਲ ਤਾਕਤ ਨਹੀਂ ਸੀ ਹੈਗੀ, ਜਿਹਦੇ ਕੋਲ ਤਾਕਤ ਸੀ ਉਹਦੇ ਕੋਲ ਧਰਮ ਨਹੀਂ ਸੀ ਹੈਗਾ। ਸਤਿਗੁਰਾਂ ਨੇ ਦੋਵਾਂ ਚੀਜ਼ਾਂ ਨੂੰ ਇਕੱਠਿਆਂ ਜੋੜ ਦਿੱਤਾ, ਧਰਮ ਤੇ ਤਾਕਤ ਨੂੰ ਇਕੱਠਿਆਂ ਕਰ ਦਿੱਤਾ। ਉਸ ਵੇਲੇ ਦੇ ਨਾਲ ਪਹਿਲਾਂ ਤੋਂ ਸੱਦੇ ਹੋਏ ਉੱਥੇ ਦੋ ਢਾਡੀ ਸਾਹਿਬਾਨ ਸਨ, ਬਾਬਾ ਨੱਥਾ ਮੱਲ ਤੇ ਬਾਬਾ ਅਬਦੁੱਲਾ। ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਨਮੁਖ ਢਾਡੀ ਵਾਰਾਂ ਗਾਇਨ ਕਰਨੀਆਂ ਸ਼ੁਰੂ ਕੀਤੀਆਂ। ਉਹਨਾਂ ਨੇ ਪਹਿਲੀ ਵਾਰ ਜਿਹੜੀ ਸੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਨਮੁਖ ਗਾਇਨ ਕੀਤੀ ਕਿ ਸੱਚਾ ਤਖਤ ਸਹਾਇਓ ਸ਼੍ਰੀ ਗੁਰ ਪਾਏ ਕੈ, ਕਿ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਸੱਚੇ ਤਖਤ ਦੀ ਸਿਰਜਣਾ ਕੀਤੀ ਹੈ। ਤਾਂ ਉਹਦੇ ਵਿੱਚ ਉਹਨਾਂ ਨੇ ਇੱਕ ਲਾਈਨ ਬੋਲੀ, ਤਖਤ ਬਰਾਜੇ ਸਤਿਗੁਰੂ ਪ੍ਰਭੂ ਧਿਆਏ ਕੈ, ਕਿ ਗੁਰੂ ਹਰਗੋਬਿੰਦ ਸਾਹਿਬ ਸੱਚੇ ਤਖਤ ਦੇ ਉੱਪਰ ਸ਼ੋਭਨੀਕ ਹੋ ਗਏ ਹੈ। ਫਿਰ ਉਹਨਾਂ ਦੂਸਰੀ ਵਾਰ ਜਿਹੜੀ ਸੀ ਉਹ ਗਾਇਨ ਕੀਤੀ, ਦੋ ਤਲਵਾਰੀ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹਾਂ ਕੋਟ ਗੜ ਦਰਵਾਜ਼ਾ ਬਲਖ ਬਖੀਰ ਦੀ, ਨਾਲ ਸਿਪਾਹੀ ਨੀਲ ਨਲ ਮਾਰ ਦੁਸ਼ਟਾਂ ਕਰੇ ਤਗੀਦ ਦੀ, ਪੱਗ ਤੇਰੀ ਕੀ ਜਹਾਂਗੀਰ ਦੀ। ਇੱਦਾਂ ਕਰਕੇ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤਖਤ ਸਾਹਿਬ ਦੇ ਉੱਪਰ ਸ਼ੋਭਨੀਕ ਹੁੰਦੇ ਹੈ, ਸ਼ਸਤਰ ਧਾਰਨ ਕਰਦੇ ਹੈ। ਇਹਨੂੰ miri piri ਦਿਵਸ ਜਿਹੜਾ ਉਹ ਕਿਹਾ ਜਾਂਦਾ ਹੈ। ਔਰ ਅਕਾਲ ਤਖਤ ਸਾਹਿਬ ਦੀ ਸਿਰਜਣਾ ਦੇ ਬਾਰੇ ਸਾਡੇ ਇਤਿਹਾਸ ਦੇ ਵਿੱਚ ਦੋ ਵੱਖਰੀਆਂ ਵੱਖਰੀਆਂ ਵਿਚਾਰਧਾਰਾਵਾਂ ਨੇ। ਇੱਕ ਵਿਚਾਰਧਾਰਾ ਹੈ ਕਿ ਸਤਿਗੁਰਾਂ ਨੇ ਤਖਤ ਸਾਹਿਬ 1608 ਈਸਵੀ ਦੇ ਵਿੱਚ ਜਿਹੜਾ ਤਿਆਰ ਕੀਤਾ, ਔਰ ਇੱਕ ਵਿਚਾਰਧਾਰਾ ਹੈ ਕਿ 1609 ਦੇ ਵਿੱਚ ਤਿਆਰ ਕੀਤਾ। ਦੋ ਇਤਿਹਾਸਕਾਰ ਦੋਵਾਂ ਦੀਆਂ ਵੱਖੋ ਵੱਖਰੀਆਂ ਰਾਏ, ਅੱਧੇ 8 ਦੇ ਨਾਲ ਸਹਿਮਤ ਹੈ, ਅੱਧੇ 9 ਦੇ ਨਾਲ ਸਹਿਮਤ ਹੈ। ਕੁਝ ਵੀ ਹੋਵੇ, ਸਤਿਗੁਰਾਂ ਨੇ ਇਸ ਅਕਾਲ ਬੁੰਗੇ ਦੀ ਸਿਰਜਣਾ ਕੀਤੀ ਹੈ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਫਿਰ ਹਕੂਮਤ ਦੇ ਨਾਲ ਟੱਕਰ ਵੀ ਲਈ, ਉਹਨਾਂ ਨੇ 4 ਜੰਗਾਂ ਵੀ ਕੀਤੀਆਂ ਔਰ ਚੌਵੇਂ ਜੰਗਾਂ ਦੇ ਵਿੱਚ ਸਤਿਗੁਰਾਂ ਦੀ ਜਿੱਤ ਹੋਈ। ਉਹਨਾਂ ਨੇ ਸਿੱਖਾਂ ਦੇ ਵਿੱਚ, ਪੰਜਾਬ ਦੇ ਵਿੱਚ ਰਹਿਣ ਵਾਲੇ ਲੋਕਾਂ ਦੇ ਵਿੱਚ ਅਣਖ, ਗੈਰਤ, ਸਵੈਮਾਨ ਜਿਹੜਾ ਸੀ ਉਹਨੂੰ ਭਰਿਆ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ ਗੁਰਤਾ ਗੱਦੀ ਦੇ ਨਾਲ ਸੰਬੰਧਿਤ ਇਹ 4 ਦਿਹਾੜੇ ਸੀ। ਪਹਿਲਾ ਦਿਹਾੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਸੰਬੰਧਿਤ ਜਦੋਂ ਸਤਿਗੁਰੂ ਜਿਹੜੇ ਹੈ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਸ਼ਹੀਦ ਹੋਣ ਤੋਂ ਪਹਿਲਾਂ ਉਹਨਾਂ ਨੂੰ ਗੁਰਤਾ ਗੱਦੀ ਤੇ ਸੁਸ਼ੋਭਿਤ ਕਰਦੇ ਹੈ। ਦੂਸਰਾ ਸੀ ਗੁਰੂ ਅਰਜਨ ਸਾਹਿਬ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਜਿਹੜਾ ਉਹ ਦਸਤਾਰਬੰਦੀ ਦੀ ਰਸਮ ਹੁੰਦੀ ਹੈ। ਤੀਸਰਾ ਸੀ sri akal takht sahib ਦੀ ਸਿਰਜਣਾ ਹੁੰਦੀ ਹੈ ਤੇ ਚੌਥਾ ਸੀ ਸਤਿਗੁਰੂ ਤਖਤ ਸਾਹਿਬ ਦੇ ਉੱਪਰ ਸ਼ੋਭਨੀਕ ਹੁੰਦੇ ਹੈ ਤੇ ਦੋ ਤੇਗਾਂ ਧਾਰਨ ਕਰਦੇ ਹੈ। ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਸੰਬੰਧਿਤ ਦਿਹਾੜੇ ਹੈ ਔਰ ਚੌਵੇਂ ਵੱਖੋ ਵੱਖਰੇ ਹੈ। ਸਾਡੇ ਕੁਝ ਕੁ ਇਤਿਹਾਸਕਾਰਾਂ ਨੇ ਇਹਨਾਂ ਚੌਹਾਂ ਨੂੰ ਇਕੱਠਿਆਂ ਕਰਕੇ ਰਲਗੰਢ ਕਰਤਾ ਤੇ ਸੁਭਾਵਿਕ ਆਪਾਂ ਵੀ ਕਹਿ ਦਿੰਦੇ ਹਾਂ ਸਤਿਗੁਰੂ ਗੁਰਤਾ ਗੱਦੀ ਤੇ ਬੈਠੇ ਤੇ ਨਾਲ ਹੀ ਜਿਹੜਾ ਉਹਨਾਂ ਨੇ miri piri ਦੀਆਂ ਤੇਗਾਂ ਧਾਰਨ ਕੀਤੀਆਂ। ਇੱਦਾਂ ਨਹੀਂ ਹੈ, ਇਹ ਚਾਰ ਦਿਹਾੜੇ ਵੱਖੋ ਵੱਖਰੇ ਹੈ ਔਰ ਵੱਖੋ ਵੱਖਰੇ ਚਾਰ ਦਿਹਾੜੇ ਜਿਹੜੇ ਆ Sikh ਪੰਥ ਇਹਨਾਂ ਨੂੰ ਮਨਾਉਂਦਾ ਹੈ। ਆਪਾਂ ਵੀ ਸਤਿਗੁਰਾਂ ਦੇ ਇਹਨਾਂ ਦਰਸਾਏ ਰਸਤਿਆਂ ਦੇ ਉੱਪਰ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਉਣ ਦਾ ਯਤਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।